ਮੈਨੂੰ ਹੁਣ ਜਾਣਾ ਪੈਣਾ, ਬੱਚੇ ਬਾਹਰ ਸੀ ਪਹਿਲਾਂ, ਫੇਰ ਦੁਬਾਰੇ ਲੈ ਲਾਂਗੇ ਆ ਕੇ, ਕਿ ਹੁਣ ਮੈਨੂੰ ਜ਼ਰੂਰੀ ਦੇਣੀਆਂ ਪੈਣੀਆਂ।
ਹਾਂ। ਹੂੰ।
ਇੰਨੀ ਕੁ ਸਾਊ ਕਹਿ ਸਕਦੇ ਆ ਵੀ ਆਪਾਂ ਅੱਠ ਮਹੀਨੇ ਇਹਦਾ ਦੁੱਧ ਚੋਇਆ, ਇਹਦਾ ਕਟਰੂ ਮਰ ਗਿਆ ਸੀਗਾ।
ਹੂੰ।
ਕਟਰੂ ਤੋਂ ਬਾਅਦ ਅੱਜ ਤੱਕ ਅਸੀਂ ਇਹਦੇ ਕਿਤੇ ਟੀਕਾ ਨਹੀਂ ਲਾਇਆ, ਸਿਰਫ ਭੋਰਾ ਕੁ ਦਾਣਾ ਪਾ ਕੇ ਥਾਪੀ ਮਾਰ ਕੇ ਚੋ ਲਈਦੀ ਆ।
ਹੂੰ। ਠੀਕ ਹੈ ਜੀ।
ਤੇ ਅੱਠਵੇਂ ਮਹੀਨੇ ਤੱਕ ਛੱਡੀ ਆ ਨਾ ਕਿ ਇਹਨੇ ਸਾਨੂੰ ਦੁਬਾਰਾ।
ਠੀਕ ਹੈ ਜੀ।
ਆਪਾਂ ਨੇ ਤਾਂ ਬਹੁਤ ਵਧੀਆ ਪਸ਼ੂ ਸੀ, ਜਾਂ ਕੋਈ ਘਰੇ ਰੱਖਣ ਵਾਲਾ ਵਾ ਇਹ, ਕਿਸੇ ਪਰਿਵਾਰ ਦੇ ਵਿੱਚ ਚਲੀ ਜਾਵੇ ਤਾਂ ਬੰਦਾ ਹਰ ਹਮੇਸ਼ਾ ਗੁਣ ਗਾਊਗਾ ਵੀ ਹਾਂ ਯਾਰ ਕਿਸੇ ਕੋਲੋਂ ਪਸ਼ੂ ਲਿਆਂਦਾ ਸੀ।
ਹੂੰ। ਹੂੰ। ਸਵਾਗਤ ਆ ਮਿੱਤਰੋ ਪੀਵੀ ਉਨੱਤੀ Dhudike ਚੈਨਲ ਤੇ। ਅੱਜ ਆਪਾਂ ਇੱਕ ਘਰੇਲੂ ਪਰਿਵਾਰ ਦੇ ਘਰੋਂ ਜਿਹੜੇ ਇਹ ਦੋ ਨਗ ਆ, ਉਹਨਾਂ ਦੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ। ਸਾਰੀ ਡਿਟੇਲ ਆਪਾਂ ਬਾਈ ਜੀ ਤੋਂ ਵੀਡੀਓ ਦੇ ਵਿੱਚ ਲਵਾਂਗੇ ਵੀ ਆਹ ਜਿਹੜੀ ਝੋਟੀ ਆ ਤੇ ਆਹ ਜਿਹੜੀ ਮੱਝ ਆ ਵੀ ਕਿਹੜੇ ਸੂਏ ਆ ਇਹ ਤੇ ਵੀ ਕੀ ਇਹਨੇ ਡਿਟੇਲ ਆ। ਮੱਝ ਸ਼ਕੀਨ ਆ ਗਾਂ ਝੋਟੀ। ਤੇ ਬਾਈ ਜੀ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਹਾਂਜੀ।
ਤੇ ਬਾਈ ਜੀ ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਤੁਸੀਂ ਇਹ ਦੋਨੇ ਨਗ ਹੀ ਵਿਕਾਊ ਆ ਜੀ ਆਪਣੇ ਕੋਲੇ?
ਹਾਂਜੀ ਵੀਰੇ, ਦੋਨੇ ਨਗ ਹੀ ਬੋਲਾਂਗੇ।
ਠੀਕ ਆ। ਤੇ ਕਿਵੇਂ ਫਿਰ ਆਪਣਾ ਘਰ ਖਾਲੀ ਕਰਨ ਲੱਗੇ ਨਗ ਵੇਚ ਕੇ ਜੀ?
ਵੀਰੇ ਯਾਰ ਬਾਹਰਲਾ ਚੱਕਰ ਜਿਹਾ ਬਣ ਗਿਆ ਜੀ ਥੋੜਾ ਜਿਹਾ, ਤੇ ਘਰੇ ਮੈਂ ਹੈਗਾ ਇਕੱਲਾ ਹੀ, ਇਸ ਕਰਕੇ ਪੱਠਿਆਂ ਪੁੱਠਿਆਂ ਦਾ ਔਖਾ ਵਾ ਤੇ ਮੈਨੂੰ ਹੁਣ ਜਾਣਾ ਪੈਣਾ, ਬੱਚੇ ਬਾਹਰ ਸੀ ਪਹਿਲਾਂ, ਉਹਦੇ ਕਰਕੇ ਮੈਨੂੰ ਸਾਲ ਕੁ ਦੀ ਖਾਤਰ ਜਾਣਾ ਪੈਣਾ ਵਾ।
ਠੀਕ ਹੈ ਜੀ। ਹੂੰ। ਹਾਂਜੀ। ਠੀਕ ਹੈ ਜੀ।
ਤੇ ਉਹਦੇ ਕਰਕੇ ਫੇਰ ਦੁਬਾਰੇ ਲੈ ਲਾਂਗੇ ਆ ਕੇ, ਕਿ ਹੁਣ ਮੈਨੂੰ ਜ਼ਰੂਰੀ ਦੇਣੀਆਂ ਪੈਣੀਆਂ।
ਹਾਂ ਹਾਂ, ਨਹੀਂ ਚਲੋ ਆਪਦੇ ਪਹਿਲਾਂ ਘਰ ਦਾ ਦੁੱਧ ਤਾਂ ਹਨਾ ਬਾਈ ਮਿਲਦਾ ਨਹੀਂ ਕਿਤੋਂ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਚੱਲ ਆਪਾਂ ਬਾਈ ਪਹਿਲਾਂ ਮੱਝ ਦੀ ਡਿਟੇਲ ਬਾਰੇ ਗੱਲ ਕਰਦੇ ਆਂ। ਦੁੱਧ ਦੁੱਧ ਦਿੱਤਾ ਬਾਈ ਆਪਣੇ ਕੋਲੇ?
ਹਾਂਜੀ ਵੀਰੇ। ਬਾਈ ਜੀ ਆਪਾਂ ਕਟਰੂ ਨੂੰ ਛੱਡ ਕੇ ਤੇਰਾਂ ਕਿਲੋ ਦੁੱਧ ਚੋਇਆ।
ਕਟਰੂ ਨੂੰ ਛੱਡ ਕੇ ਜਾਂਦੀ, ਕਟਰੂ ਪਿਆ ਕੇ ਦੁੱਧ ਨੂੰ।
ਹਾਂਜੀ ਹਾਂ।
ਤੇ ਆਪਣੀ ਘਰ ਦੀ ਜਾਂ ਲਿਆਂਦੀ ਸੀ ਇਹ ਬਾਈ?
ਨਹੀਂ ਜੀ, ਆਪਾਂ ਇਹ ਆਹ ਜਿਹੜੀ ਝੋਟੀ ਇਹਦੀ ਹੋਈ ਆ ਇਹ।
ਹੂੰ। ਅੱਛਾ, ਇਸੇ ਦੀ ਝੋਟੀ ਆ ਹਨਾ।
ਹਾਂਜੀ, ਦੋ ਤਿੰਨ ਮਤਲਬ ਤੀਜਾ ਸੂਆ ਹੁਣ ਇਹਨੇ ਆਪਣੇ ਕੋਲੇ ਸੂਣਾ।
ਹੂੰ। ਤੇ ਝੋਟੀ ਦਾ ਬਾਈ ਰੰਗ ਜਿਹਾ ਬੜਾ ਵੱਖਰਾ ਆ, ਇਹ ਕੀ ਚੱਕਰ ਹੈ ਜੀ?
ਇਹ ਜੀ ਆਪਾਂ ਜਿਹਨਾਂ ਤੋਂ ਲਈ ਸੀ ਉਹਨਾਂ ਨੇ ਕੋਈ ਸਪੈਸ਼ਲ ਟੀਕੇ ਲਵਾ ਕੇ ਮਤਲਬ ਪਸ਼ੂ ਤਿਆਰ ਕੀਤਾ ਸੀ।
ਹਾਂ।
ਉਹਨਾਂ ਦੇ ਦੱਸਣ ਦੇ ਮੁਤਾਬਕ ਗੱਲਾਂ ਸੀ ਵੀ ਸਾਨੂੰ ਸਪੈਸ਼ਲ ਵਧੀਆ ਟੀਕਾ ਲਵਾਇਆ ਹੋਇਆ ਸੀਗਾ।
ਹੂੰ। ਨਹੀਂ ਬਹੁਤ ਸੋਹਣੀ ਝੋਟੀ ਹੈ।
ਉਹ ਜਦੋਂ ਵੀ ਅਸੀਂ ਲਈ ਸੀਗੀ ਝੋਟੀ, ਉਦੋਂ ਵੀ ਸਾਨੂੰ ਉਹ ਵੀਹ ਹਜ਼ਾਰ ਰੁਪਈਏ ਤੱਕ ਛੱਡਦੇ ਸੀਗੇ ਵੀ ਸਾਨੂੰ ਚ- ਕੱਟੀ ਸਾਨੂੰ ਛੱਡ ਦਿਓ ਤੇ ਵੀਹ ਹਜ਼ਾਰ ਸਾਨੂੰ ਪ- ਮੱਝ ਦਾ ਘੱਟ ਦੇ ਦਿਓ।
ਹੂੰ। ਹੂੰ। ਅੱਛਾ।
ਪਰ ਅਸੀਂ ਕਿਹਾ ਵੀ ਨਹੀਂ, ਅਸੀਂ ਸਾਨੂੰ ਨਾਲ ਹੀ ਦੇ ਦਿਓ ਵੀ ਅਸੀਂ ਪਾਲ ਲਾਂਗੇ।
ਬਈ ਪਾਲਾਂਗੇ। ਹਾਂ, ਨਹੀਂ ਰੰਗ ਬਹੁਤ ਸੋਹਣਾ ਬਈ, ਵੱਖਰਾ ਜਿਹਾ ਰੰਗ ਆ ਹਨਾ।
ਹਾਂਜੀ ਹਾਂਜੀ, ਉਦੋਂ ਵੀ ਉਹਨੂੰ ਦੱਸਿਆ ਸੀ ਵੀ ਜਿਹੜੀ ਨਸਲ ਦਾ ਇਹ ਕਟਰੂ ਹੋਊਗਾ ਵੀ ਉਹ ਵੀਹ ਲੀਟਰ ਤੋਂ ਪਲੱਸ ਦੁੱਧ ਦਊਗਾ।
ਹੂੰ। ਹੂੰ। ਵੀ ਜਾਣੀ ਦੀ ਉਦੋਂ ਉਸ ਟਾਈਮ ਉਹਨਾਂ ਨੇ ਵਧੀਆ ਸੀਮਨ ਧਰਾਇਆ ਸੀ ਨਾ, ਵਧੀਆ ਸੀਮਨ।
ਹਾਂਜੀ ਹਾਂਜੀ, ਉਹਨਾਂ ਨੇ ਤਾਂ ਹੀ ਸਾਨੂੰ ਇਹ ਮਤਲਬ ਤਕੜਾ ਉਹਨਾਂ ਦਾ ਸੀਗਾ ਬਿਜ਼ਨਸ ਪਸ਼ੂਆਂ ਦਾ।
ਅੱਛਾ, ਠੀਕ ਆ।
ਉਹਨਾਂ ਨੇ ਕੋਈ ਸਪੈਸ਼ਲ ਰੰਗ ਤੇ ਵਧੀਆ ਮਤਲਬ ਤਰੀਕੇ ਦੇ ਨਾਲ ਪਸ਼ੂ ਰੱਖੇ ਹੋਏ ਸੀਗੇ। ਅਸੀਂ ਵੀ ਉਹਨਾਂ ਤੋਂ ਵੀ ਅਸੀਂ ਇੱਕ ਦੋ ਪਸ਼ੂ ਰੱਖਣੇ ਹੁੰਦੇ ਆ ਘਰੇ, ਤਾਂ ਕਰਕੇ ਵਧੀਆ ਨਸਲ ਦੇ ਪਸ਼ੂ ਅਸੀਂ ਰੱਖਦੇ।
ਹੂੰ। ਤੇ ਇਹ ਹੁਣ ਕਿੰਨੇ ਚਿਰ ਰਹਿੰਦਾ ਬਈ ਇਹਦੇ ਸੂਣ ਦੇ ਵਿੱਚ?
ਇਹਦਾ ਜੀ ਬਸ ਤਿਆਰ ਹੀ ਆ, ਦਸ ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਂਦੇ ਆ।
ਹੂੰ।
ਉਹ ਦੂਜੇ ਦੋ ਚਾਰ ਦਿਨ ਵੱਧ ਘੱਟ ਲੈ ਜਾਂਦਾ, ਉਹ ਤਾਂ ਪਸ਼ੂ ਤੇ ਆਪਾਂ ਨੂੰ ਪਤਾ ਹੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਦਸ ਤਰੀਕ ਨੂੰ ਤਿਆਰ ਹੋ ਜੂਗਾ।
ਤੇ ਇਹ ਤੇ ਇਹਦੇ ਫਿਰ ਬਈ ਆਪਣੇ ਹੁਣ ਕਿਹੜਾ ਸੀਮਨ ਧਰਾਇਆ ਝੋਟੀ ਦੇ, ਪਤਾ ਹੀ ਕੁਛ?
ਇਹਦਾ ਵੀ ਜੀ ਅਸੀਂ ਦੋਹਾਂ ਪਸ਼ੂਆਂ ਦੇ ਹਿਸਾਰ ਦਾ ਧਰਾਇਆ, ਜਿਹੜਾ ਮੋਹਰਾ ਦਾ ਹਿਸਾਰ ਦਾ ਹੁੰਦਾ, ਕਿਉਂਕਿ ਆਪਣੇ ਪਹਿਲਾਂ ਵੇਚਣ ਦੇ ਮੂਡ 'ਚ ਤਾਂ ਹੈ ਨਹੀਂ ਸੀਗੇ, ਇਹ ਤਾਂ ਹੁਣ ਅਰਜੈਂਟ ਆਪਾਂ ਨੂੰ ਦੇਣੇ ਪੈਣੇ ਆ, ਤਾਂ ਕਰਕੇ ਆਪਾਂ ਮਤਲਬ ਕਿ ਹਾਂਜੀ।
ਠੀਕ ਹੈ ਜੀ। ਹੂੰ। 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 ਹਾਂ ਸਹੀ ਹੈ ਜੀ। ਤੇ ਜਾਣੀ ਜੀ ਇਹਦਾ ਹੁਣ ਕਿੰਨਾ ਟਾਈਮ ਰਹਿੰਦਾ ਜੀ ਕਾਲੀ ਮੱਝ ਦਾ?
ਇਹਦਾ ਜੀ ਚਾਰ ਤਰੀਕ ਦੇ ਦਿਨ ਪੂਰੇ ਹੋਏ ਹੋਏ ਆ। ਇਹ ਤਾਂ ਬਸ ਦੋ ਚਾਰ ਦਿਨ ਹੀ ਵੱਧ ਤੋਂ ਵੱਧ ਹੋਰ ਲਊਗੀ, ਇਹ ਤਾਂ ਤਿਆਰ ਹੀ ਆ।
ਠੀਕ ਹੈ ਜੀ। ਹੂੰ।
ਮੰਨ ਕੇ ਚਲੋ ਵੀ ਦੁੱਧ ਵੀ ਇਹਨੇ ਤਕਰੀਬਨ ਦਿਨਾਂ ਜਿਹਾ ਪੂਰਿਆਂ ਦੀ ਲਾਉਂਦੀ ਆ, ਤੇ ਦੁੱਧ ਇਹਦਾ ਹੁੰਦਾ ਬਹੁਤ ਆ, ਤੇ ਇੱਕ ਇਹ ਸਾਊ ਬਹੁਤ ਆ।
ਪੂਰਿਆਂ ਤੇ। ਹੂੰ।
ਇੰਨੀ ਕੁ ਸਾਊ ਕਹਿ ਸਕਦੇ ਆ ਵੀ ਆਪਾਂ ਅੱਠ ਮਹੀਨੇ ਇਹਦਾ ਦੁੱਧ ਚੋਇਆ, ਇਹਦਾ ਕਟਰੂ ਮਰ ਗਿਆ ਸੀਗਾ, ਮਤਲਬ ਕਿ ਡੇਢ ਕੁ ਮਹੀਨੇ ਬਾਅਦ, ਦੋ ਕੁ ਮਹੀਨੇ ਬਾਅਦ ਇਹਦਾ।
ਹੂੰ। ਅੱਛਾ ਜੀ। ਹੂੰ।
ਤੇ ਕਟਰੂ ਤੋਂ ਬਾਅਦ ਅੱਜ ਤੱਕ ਅਸੀਂ ਇਹਦੇ ਕਿਤੇ ਟੀਕਾ ਨਹੀਂ ਲਾਇਆ, ਸਿਰਫ ਭੋਰਾ ਕੁ ਦਾਣਾ ਪਾ ਕੇ ਥਾਪੀ ਮਾਰ ਕੇ ਚੋ ਲਈਦੀ ਆ।
ਹੂੰ। ਠੀਕ ਹੈ ਜੀ।
ਤੇ ਅੱਠਵੇਂ ਮਹੀਨੇ ਤੱਕ ਛੱਡੀ ਆ ਨਾ ਕਿ ਇਹਨੇ ਸਾਨੂੰ ਦੁਬਾਰੇ ਦਿੱਤਾ।
ਆ ਇਹੋ ਜਿਹੇ ਪਸ਼ੂ ਬਾਈ ਬਹੁਤ ਘੱਟ ਮਿਲਦੇ ਆ ਵੀ ਜਿਹੜਾ ਲੰਮਾ ਸਮਾਂ ਦੁੱਧ ਦੇਣ ਤੇ ਹਨਾ ਬਈ।
ਹਾਂਜੀ ਹਾਂਜੀ ਹਾਂਜੀ।
ਦਰਸ਼ਕੋ, ਆਪਣੇ ਕੋਲੇ ਨਸਲ ਤੇ ਆਪਾਂ ਨੂੰ ਜੇ ਕੰਮ ਕਰਨਾ ਨਾ, ਜਿਵੇਂ ਮੈਨੂੰ ਇੱਕ ਡਾਕਟਰ ਸਾਹਿਬ ਨੇ ਗੱਲ ਦੱਸੀ ਸੀ, ਜ਼ਿਆਦੇ ਦੁੱਧ ਵਾਲਾ ਪਸ਼ੂ ਹੋਵੇ ਤੇ ਲੰਮਾ ਸਮਾਂ ਦੁੱਧ ਦੇਣ ਵਾਲਾ ਹੋਵੇ, ਉਹ ਕੁਆਲਿਟੀ ਸਭ ਤੋਂ ਬੈਸਟ ਆ। ਉਹ ਸੀਮਣਾ ਦੀ ਤੁਸੀਂ ਭਾਲ ਕਰਿਆ ਕਰੋ। ਤੇ ਬਾਈ ਕਿਹੜੇ ਸੂਏ ਆ ਇਹ?
ਇਹਨੇ ਬਾਈ ਚੌਥੇ ਸੂਏ ਸੂਣਾ।
ਚੌਥੇ ਸੂਏ ਲੱਗਦੀ ਜਿਵੇਂ ਤੀਜੇ, ਆਮ ਤੌਰ ਤੇ ਜੇ ਹੋਰ ਕਿਸੇ ਕੋਲੇ ਹੁੰਦੀ ਉਹਨੇ ਤੀਜੇ ਹੀ ਕਹਿਣਾ ਸੀਗਾ।
ਨਹੀਂ ਜੀ ਨਹੀਂ, ਚੌਥੇ ਸੂਏ ਸੂਣਾ ਵਾ। ਜਿਹੜੀ ਉਹ ਕੱਟੀ ਆ ਸੀਗੀ ਝੋਟੀ ਜਿਹੜੀ ਬਣੀ ਹੋਈ ਆ, ਉਹ ਵੀ ਇਸੇ ਦੀ ਹੋਈ ਆ।
ਹਾਂ ਹਾਂ। ਹੂੰ। ਇਸੇ ਦੀ ਹੈ, ਠੀਕ ਹੈ ਜੀ।
ਹਾਂਜੀ, ਆਪਾਂ ਨੇ ਤਾਂ ਬਹੁਤ ਵਧੀਆ ਪਸ਼ੂ ਸੀ, ਜਾਂ ਘਰੇ ਰੱਖਣ ਵਾਲਾ ਵਾ ਇਹ, ਕਿਸੇ ਪਰਿਵਾਰ ਦੇ ਵਿੱਚ ਚਲੀ ਜਾਵੇ ਤਾਂ ਬੰਦਾ ਹਰ ਹਮੇਸ਼ਾ ਗੁਣ ਗਾਊਗਾ ਵੀ ਹਾਂ ਯਾਰ ਕਿਸੇ ਕੋਲੋਂ ਪਸ਼ੂ ਲਿਆਂਦਾ ਸੀ।
ਹੂੰ। ਹੂੰ। ਪਸ਼ੂ ਲਿਆਂਦੇ ਹਾਂ। ਤੇ ਚਲੋ ਵਧੀਆ ਗੱਲ ਹੈ ਜੀ, ਆਪਣੇ ਦੋ ਇਹ ਨਾਲ ਤੁਹਾਡੇ ਕੋਲੇ ਹੁਣ ਵਿਕਾਊ ਆ ਇਸ ਟਾਈਮ ਹਨਾ ਜੀ।
ਹਾਂਜੀ ਹਾਂਜੀ।
ਤੇ ਆਪਦਾ ਏਰੀਆ, ਨਾਂ ਤੇ ਫੋਨ ਨੰਬਰ ਇੱਕ ਵਾਰੀ ਜ਼ਰੂਰ ਦੱਸਿਓ ਜੀ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਅਠਤਾਲੀ ਇੱਕੀ ਨੌ ਛਿਹੱਤਰ।
ਹਾਂਜੀ।
ਇਹ ਪਿੰਡ ਮੇਰਾ ਕੌਂਕੇ ਕਲਾਂ ਵਾ, ਜਗਰਾਉਂ ਸਾਡਾ ਸਟੇ ਇਲਾਕਾ ਆ ਜਾਂਦਾ ਜੀ, ਤੇ ਜ਼ਿਲ੍ਹਾ ਸਾਡਾ ਲੁਧਿਆਣਾ।
ਹਾਂਜੀ। ਹਾਂਜੀ ਸਹੀ ਹੈ ਜੀ। ਜ਼ਿਲ੍ਹਾ ਲੁਧਿਆਣਾ।
ਹਾਂ
ਤੇ ਵੀਰ ਜੀ ਨੇ ਨੰਬਰ ਦੱਸਤਾ ਵਾ। ਤੇ ਪਿੰਡ ਦੇ ਵਿੱਚ ਜੇ ਘਰ ਆ ਹਨਾ ਜੀ ਆਪਣਾ ਇਹ?
ਹਾਂਜੀ, ਪਿੰਡ ਦੇ ਵਿੱਚ ਨੇੜੇ ਸ਼ਿਵਦਵਾਲਾ, ਬਿਲਕੁਲ ਆਪਣੇ ਸਾਹਮਣੇ ਸ਼ਿਵਦਵਾਲਾ ਵਾ।
ਪਿੰਡ ਦੇ ਵਿੱਚ ਆ। ਠੀਕ ਹੈ ਜੀ।
ਪਿੰਡ ਦੇ ਵਿੱਚ ਇੱਕੋ ਹੀ ਸ਼ਿਵਦਵਾਲਾ ਵਾ, ਸ਼ਿਵ ਜੀ ਦਾ ਮੰਦਿਰ, ਤੇ ਮੰਦਿਰ ਦੇ ਬਿਲਕੁਲ ਆਪੋਜੀਟ ਹੀ ਆਪਣੀ ਕੋਠੀ ਆ।
ਇੱਕੋ ਹੀ ਸ਼ਿਵ ਜੀ, ਠੀਕ ਹੈ ਜੀ, ਇੱਕ ਹੀ ਸ਼ਿਵ ਜੀ ਦਾ ਮੰਦਿਰ ਆ। ਹਾਂ ਸਹੀ ਹੈ ਜੀ। ਤੇ ਮਿੱਤਰੋ ਲੋਕੇਸ਼ਨ ਬਾਈ ਉਹਨਾਂ ਨੇ ਫੋਨ ਨੰਬਰ ਵੀ ਦੱਸਤਾ। ਤੇ ਰੇਟ ਰੂਟ ਫਿਰ ਬਾਈ ਇਹਨਾਂ ਦਾ ਜੀ?
ਰੇਟ ਬਾਈ ਜੀ ਹੁਣ ਆਪਾਂ ਜਦੋਂ ਕੋਈ ਬੰਦਾ ਆਪਣੇ ਨਾਲ ਗੱਲ ਕਰੂ ਉਸ ਤਰੀਕੇ ਨਾਲ ਹੀ ਆਪਾਂ ਦੇਖਾਂਗੇ।
ਹਾਂ ਉਸ ਤਰੀਕੇ ਨਾਲ ਹਨਾ।
ਹਾਂਜੀ,
ਤੇ ਜੇ ਮੰਨ ਲਓ ਜੇ ਜੋੜਾ ਕੋਈ ਇਕੱਠਾ ਲੈਂਦਾ, ਮਾਣ ਤਾਣ ਤਾਂ ਵਧੀਆ ਕਰ ਦੋਗੇ ਨਾ ਜੀ?
ਦੇਖੋ ਜੀ, ਹਾਂ ਜੇ ਕੋਈ ਮਾਣ ਤਾਣ ਵਧੀਆ ਕਰਾਂਗੇ, ਜਿੰਨਾ ਕੁ ਹੈਗਾ ਪੁੰਨੇ ਕਰਾਂਗੇ।
ਹਾਂ ਸਹੀ ਹੈ ਜੀ।
ਰੇਟ ਤਾਂ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਕਿੱਥੇ ਕਿੱਦਾਂ ਕਿੱਦਾਂ ਪਸ਼ੂ ਕਿੰਨੇ ਕੁ ਦਾ।
ਹਾਂ ਇਹ ਤਾਂ ਹੈਗਾ ਜੀ, ਠੀਕ ਹੈ ਜੀ। ਬਾਕੀ ਦੁੱਧ ਦੁੱਧ ਦੀ ਬਾਈ ਹੁਣੀਆਂ ਦੇ ਵਧੀਆ ਗਾਰੰਟੀ ਹੈ।
ਦੁੱਧ ਪੂਰੀ ਗਾਰੰਟੀ ਆ, ਊਂ ਸੀਲ ਪਸ਼ੂ ਆ, ਬਿਲਕੁਲ ਕੋਈ ਕਮੀ ਪੇਸ਼ੀ ਨਹੀਂ, ਉਹ ਚੀਜ਼ ਦੀ ਅਸੀਂ ਜ਼ਿੰਮੇਵਾਰੀ।
ਹਾਂਜੀ। ਹੂੰ। ਹਾਂ ਚਲੋ ਵਧੀਆ ਗੱਲ ਆ ਮਿੱਤਰੋ। ਤੇ ਚੰਗੇ ਪਸ਼ੂ ਦੀ ਭਾਲ ਆ ਜਿਹਨੂੰ ਮਿੱਤਰੋ, ਸਾਊ ਤੇ ਠੰਡੇ ਸੀਲ ਦੀ, ਲੰਮਾ ਸਮਾਂ ਦੁੱਧ ਦੇਣ ਦਾ ਜੀ ਉਹਦੀ ਆ। ਤੇ ਆਹ ਇੱਕ ਆਪਣੇ ਕੋਲੇ ਜਿਹੜੀ ਪਹਿਲਣ ਝੋਟੀ ਖੜੀ ਆ ਬਾਈ ਉਹਨਾਂ ਕੋਲੇ, ਇਸੇ ਮੱਝ ਦੀ ਧੀ ਆ। ਤੇ ਇਹਦੇ ਬਾਰੇ ਵੀ ਕਰ ਲਿਓ ਸੰਪਰਕ, ਇਹ ਵੀ ਲਾਉਂਦੀ ਆਉਂਦੀ ਆ, ਵਧੀਆ ਥਣ ਲੇਵਾ ਇਹਦਾ ਵੀ ਲੱਗਿਆ ਹੋਇਆ, ਸਾਫ ਆ। ਪਹਿਲੇ ਸੂਏ ਆਏ ਨਹੀਂ ਹੈਗਾ ਵੀ ਥਣ ਛੋਟੇ ਆ। ਤੇ ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ ਬਹੁਤ ਛੋਟੀ ਆ। ਤੇ ਕਰ ਲਿਓ ਬਾਈ ਉਹਨਾਂ ਨਾਲ ਸੰਪਰਕ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।